ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬੋਰਡ ਹੈ ਨਿਆਸਰਿਆਂ ਦਾ ਆਸਰਾ। ਇੱਥੇ ਬਜ਼ੁਰਗਾਂ ਦੀ ਸੇਵਾ ਕੀਤੀ ਜਾਂਦੀ ਹੈ, ਉਹਨਾਂ ਦੇ ਲਈ ਮਸ਼ੀਨਾਂ ਜਿਹੜੀਆਂ ਨੇ ਲੱਤਾਂ ਘੁੱਟਣ ਵਾਲੀਆਂ, ਉਹਦਾ ਪ੍ਰਬੰਧ ਕੀਤਾ ਗਿਆ, ਮਾਲਿਸ਼ ਦਾ ਪ੍ਰਬੰਧ ਕੀਤਾ ਗਿਆ।
2 ਘੰਟੇ ਉੱਥੇ ਲਾਈਨਾਂ 'ਚ ਖੜਾ ਹੋਣਾ ਮੱਥਾ ਟੇਕਣ ਵਾਸਤੇ, ਫਿਰ 3 ਕਿਲੋਮੀਟਰ ਪੈਦਲ ਜਾਣਾ। ਹੁਣ ਚੰਗੇ ਭਲੇ ਬੰਦੇ ਦੀ ਬੱਸ ਹੋ ਜਾਂਦੀ ਹੈ ਤੇ ਇਹਨਾਂ ਨੂੰ ਇੱਥੇ ਜਦੋਂ ਆਉਂਦੇ ਨੇ ਤੇ ਇੱਕ ਐਨਰਜੀ ਮਿਲ ਜਾਂਦੀ ਹੈ। 10-15 ਮਿੰਟ 'ਚ ਹੀ ਅਸੀਂ ਇਹਨਾਂ ਨੂੰ ਇੱਕ ਥੈਰੇਪੀ ਦਿੰਦੇ ਹਾਂ, ਜਿਵੇਂ ਮਾਲਿਸ਼ ਔਰ ਮਸਾਜ ਔਰ ਸਾਰਾ ਜੋ ਮਸ਼ੀਨਸ ਰੱਖੀਆਂ, ਤੇ ਉਸ ਤੋਂ ਬਾਅਦ ਫਿਰ ਇੱਕਦਮ ਚਾਰਜ ਹੋ ਕੇ ਫਿਰ ਦੁਬਾਰਾ ਚੱਲ ਪੈਂਦੇ ਨੇ।
ਤੇ ਇੱਕ ਤੇ ਦਵਾਈਆਂ ਅਸੀਂ ਘੱਟ ਦਿੰਦੇ ਹਾਂ, ਆਯੁਰਵੇਦ ਦਾ ਅਸੀਂ ਜ਼ਿਆਦਾ ਦਿੰਦੇ ਹਾਂ, ਕਿਉਂਕਿ ਜਿਹੜੀਆਂ ਚੀਜ਼ਾਂ ਸਾਨੂੰ ਘਰ ਵਿੱਚ ਅਸੀਂ ਯੂਜ਼ ਕੀਤੀਆਂ ਨੇ ਤੇ ਸਾਨੂੰ ਫਰਕ ਪਿਆ। ਜਿਵੇਂ ਮੇਰੇ ਹਸਬੰਡ ਨੂੰ 25-30 ਸਾਲ ਪਹਿਲਾਂ ਯੂਰਿਕ ਐਸਿਡ ਬੜਾ ਵੱਧ ਗਿਆ ਸੀ, ਤੇ ਇਹ 2 ਚਮਚ ਮੈਂ ਕੱਚ ਦੇ ਗਲਾਸ ਹੀ ਰਾਤੀ ਭਿਗੋ ਦਿੰਦੀ ਸੀ ਤੇ ਸਵੇਰੇ ਉਹਨਾਂ ਨੂੰ ਦੇ ਦਿੰਦੀ ਸੀ, ਤੇ ਜਿੰਨੀ ਵੀ ਸਰੀਰ ਦੀ ਦਰਦਾਂ ਸੀ, ਸਭ ਖਤਮ ਹੋ ਜਾਂਦੀ ਸੀ।
ਜਿਹੜੀ ਆਪਣੀ ਸਿੱਖ ਸੰਸਥਾ ਹੈ, ਉਹਨਾਂ ਨੂੰ ਇੱਕ ਘਰ ਜਾ ਕੇ ਇੱਕ ਆਪਣੀ ਸੁਸਾਇਟੀ ਬਣਾਉਣ, ਉੱਥੇ ਜਾ ਕੇ ਦੇਖਣ ਵੀ ਕਿਸ ਘਰ ਦੀ ਛੱਤ ਚੋਂਦੀ ਹੈ, ਕਿਸ ਘਰ ਦੇ ਬੱਚੇ ਇੰਟੈਲੀਜੈਂਟ ਉਹ ਛੱਤਾਂ ਥੱਲੇ ਰਹਿੰਦੇ ਨੇ, ਖੁਦ ਮੇਰੇ ਰਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ShriFatehgarhSahib ਵਿਖੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਕਿਸੇ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਹਰ ਇੱਕ ਦੇ ਵੱਲੋਂ ਆਪਣੀ ਸ਼ਰਧਾ ਭਾਵਨਾਵਾਂ ਦੇ ਨਾਲ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬੋਰਡ ਹੈ ਨਿਆਸਰਿਆਂ ਦਾ ਆਸਰਾ। ਇੱਥੇ ਜੋ ਬਜ਼ੁਰਗ ਨੇ ਉਹਨਾਂ ਦੇ ਲਈ ਆਸਰਾ ਜਿਹੜੀ ਇਹ ਸੰਸਥਾ ਬਣੀ ਹੈ, ਇੱਥੇ ਬਜ਼ੁਰਗਾਂ ਦੀ ਸੇਵਾ ਕੀਤੀ ਜਾਂਦੀ ਹੈ, ਉਹਨਾਂ ਦੇ ਲਈ ਮਸ਼ੀਨਾਂ ਜਿਹੜੀਆਂ ਨੇ ਲੱਤਾਂ ਘੁੱਟਣ ਵਾਲੀਆਂ, ਉਹਦਾ ਪ੍ਰਬੰਧ ਕੀਤਾ ਗਿਆ, ਮਾਲਿਸ਼ ਦਾ ਪ੍ਰਬੰਧ ਕੀਤਾ ਗਿਆ। ਇੱਥੇ ਵੀਰ ਜੀ ਮੌਜੂਦ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਜਿਹੜੀ ਲਵਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਦੇਖ ਰਹੇ ਹਾਂ ਕਿ ਇੱਥੇ ਬੜੀ ਜ਼ਿਆਦਾ ਭੀੜ ਲੱਗੀ ਹੋਈ ਹੈ, ਬਜ਼ੁਰਗ ਜਿਹੜੇ ਵੱਡੀ ਗਿਣਤੀ ਦੇ ਉੱਤੇ ਇੱਥੇ ਪਹੁੰਚ ਰਹੇ ਨੇ। ਅਸਲ ਦੇ ਵਿੱਚ ਨਿਆਸਰਿਆਂ ਦੇ ਆਸਰੇ ਦਾ ਮਤਲਬ, ਯਾਨੀ ਕਿ ਇਹ ਪੂਰੀ ਸੰਸਥਾ ਦਾ ਮਤਲਬ?
ਐਕਚੁਅਲੀ ਜਦੋਂ ਅਸੀਂ ਅਰਦਾਸ ਕਰਦੇ ਹਾਂ ਨਾ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਹਰ ਸਿੱਖ ਅਰਦਾਸ ਕਰਦਾ। ਨਿਆਸਰਿਆਂ ਦਾ ਆਸਰਾ ਮਤਲਬ ਜਿਹਦਾ ਕੋਈ ਆਸਰਾ ਨਹੀਂ ਹੈ ਉਹਦਾ ਆਸਰਾ। ਤੇ ਅਸੀਂ ਉਹ ਪੰਕਤੀ ਉਸ ਤੋਂ ਉਠਾ ਕੇ ਅਸੀਂ ਜਿਵੇਂ ਅਸੀਂ ਸ਼ੈਲਟਰ ਹੋਮ ਖੋਲ੍ਹਿਆ, ਜਿਹੜਾ ਵੀ ਕਿਸੇ ਦਾ ਕੋਈ ਸਹਾਰਾ ਨਹੀਂ ਹੈ, ਜਿਹੜੇ ਸੜਕਾਂ ਤੇ ਲਵਾਰਿਸ ਨੇ, ਜਿਨ੍ਹਾਂ ਨੂੰ ਘਰੋਂ ਕੱਢ ਦਿੰਦੇ ਨੇ, ਉਹ ਸਾਰੇ ਹਰਿਆਣਾ ਵਿੱਚ ਹੈਗਾ, ਕਿਉਂਕਿ ਪੰਜਾਬ ਵਿੱਚ ਤੇ ਨਹੀਂ ਪਰ ਹਰਿਆਣਾ ਵਿੱਚ ਨਹੀਂ ਹੈਗਾ। ਅਸੀਂ ਉੱਥੇ ਉਹ ਸ਼ੈਲਟਰ ਹੋਮ ਖੋਲ੍ਹਿਆ ਔਰ ਸਾਡੇ ਕੋਲੋਂ ਜਿੰਨੇ ਵੀ ਡਿਸਟ੍ਰਿਕਟ ਸਰਾਊਂਡਿੰਗ ਦੇ ਕਿਸੇ ਨੂੰ ਵੀ ਕੋਈ ਲੱਭਦਾ, ਚਾਹੇ ਪੁਲਿਸ ਵਾਲਾ ਹੋ ਜਾਏ, ਚਾਹੇ ਕੋਈ ਵੀ ਵਲੰਟੀਅਰ, ਤੇ ਸਾਰੇ ਹੀ ਉੱਥੇ ਛੱਡਦੇ ਨੇ। ਤੇ ਸਾਡਾ ਮੇਨ ਹੈਗਾ ਉਹਨਾਂ ਨੂੰ ਟਰੈਕ ਕਰਕੇ ਘਰ ਪਹੁੰਚਾਉਣਾ। ਤੇ ਸਾਡੇ ਕੋਲ 450 ਬੰਦਾ ਹੁਣ ਤੱਕ ਪਹੁੰਚ ਚੁੱਕਿਆ ਹੈ, ਤੇ ਜਿਨ੍ਹਾਂ ਵਿੱਚੋਂ 200 ਬੰਦਾ ਆਪਾਂ ਟਰੈਕ ਕਰਕੇ ਮਿਸਿੰਗ ਕੋਈ 10 ਸਾਲ ਤੋਂ, ਕੋਈ 15, ਕੋਈ 20 ਸਾਲ ਤੋਂ, ਉਹਨਾਂ ਨੂੰ ਟਰੈਕ ਕਰਕੇ ਘਰ ਭੇਜਿਆ। ਜੇ ਹੁਣ ਸੜਕ ਤੇ ਤੁਹਾਡੇ ਕੋਈ ਬਾਹਰ ਬੈਠਾ ਹੈ, ਤੁਸੀਂ ਇਹ ਨਾ ਸੋਚੋ ਕਿ ਉਹ ਪਾਗਲ ਹੈਗਾ। ਪਾਗਲ ਨਹੀਂ ਹੁੰਦਾ।
ਹਾਲਾਤਾਂ ਨੇ ਉਹਨੂੰ ਪਾਗਲ ਕੀਤਾ ਹੁੰਦਾ। ਜੇ ਅਸੀਂ ਉਹਨੂੰ ਉਠਾਵਾਂਗੇ, ਉਹਨੂੰ ਕੋਈ ਇਹੋ ਜਿਹੀ ਜਗ੍ਹਾ ਪਹੁੰਚਾਵਾਂਗੇ ਜਿੱਥੇ ਉਹਦੀ ਕੇਅਰ ਹੋ ਰਹੀ ਹੋਏਗੀ, ਉਹਨੂੰ ਰੀਹੈਬਿਲਿਟ ਕਰਾਂਗੇ, ਉਹ ਆਪਣਾ ਐਡਰੈਸ।
ਮਤਲਬ ਜਿਹਦਾ ਕੋਈ ਆਸਰਾ ਨਹੀਂ ਹੈ, ਉਹਨਾਂ ਦੇ ਲਈ ਆਸਰਾ ਜਿਹੜਾ ਤੁਸੀਂ।
ਹਾਂ, ਉਹ ਨਿਆਸਰੇ ਦਾ ਆਸਰਾ ਖੋਲਿਆ ਹੋਇਆ। ਤੇ ਮੇਰਾ ਇਹੀ ਅਰਦਾਸ, ਤੁਹਾਨੂੰ ਬੇਨਤੀ ਵੀ ਹੈ, ਕੋਈ ਵੀ ਤੁਹਾਨੂੰ ਵੀ ਮਿਲੇ ਤੇ ਜ਼ਰੂਰ ਸਾਨੂੰ 9857366381 ਤੇ ਕੰਟੈਕਟ ਕਰਨਾ, ਤਾਂ ਕਿ ਅਸੀਂ ਉਹ ਬੰਦਾ, ਉਹਦੀ ਫੈਮਿਲੀ ਇੰਤਜ਼ਾਰ ਕਰ ਰਹੀ ਹੁੰਦੀ ਹੈ ਤੇ ਮਿਲਾ ਸਕੀਏ।
ਅੱਛਾ, ਅਸੀਂ ਇੱਥੇ ਇੱਕ ਤਸਵੀਰ ਦੇਖ ਰਹੇ ਸੀਗੇ ਕਿ ਇੱਥੇ ਮਸ਼ੀਨਾਂ ਜਿਹੜੀਆਂ ਲਾਈਆਂ ਗਈਆਂ ਨੇ, ਅਸਲ ਦੇ ਵਿੱਚ ਇੱਥੇ ਕੀ ਮਾਇਨੇ ਹੈ?
ਐਕਚੁਅਲੀ ਕੀ ਹੈਗਾ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਇੱਥੋਂ 5-5 ਕਿਲੋਮੀਟਰ ਦੂਰ ਟਰਾਲੀਆਂ, ਵਾਹੀਕਲ ਸਾਰੇ ਰੋਕ ਦਿੰਦੇ ਨੇ। ਤੇ ਤੁਸੀਂ ਦੇਖੋ ਕਿ ਅਸੀਂ ਅੱਧਾ ਕਿਲੋਮੀਟਰ ਪੈਦਲ ਨਹੀਂ ਚੱਲ ਸਕਦੇ, 3-3, 4 ਕਿਲੋਮੀਟਰ ਪੈਦਲ ਚੱਲ ਕੇ ਆਣਾ, 2 ਘੰਟੇ ਉੱਥੇ ਲਾਈਨਾਂ 'ਚ ਖੜਾ ਹੋਣਾ ਮੱਥਾ ਟੇਕਣ ਵਾਸਤੇ, ਫਿਰ 3 ਕਿਲੋਮੀਟਰ ਪੈਦਲ ਜਾਣਾ। ਹੁਣ ਚੰਗੇ ਭਲੇ ਬੰਦੇ ਦੀ ਬੱਸ ਹੋ ਜਾਂਦੀ ਹੈ ਤੇ ਇਹਨਾਂ ਨੂੰ ਇੱਥੇ ਜਦੋਂ ਆਉਂਦੇ ਨੇ ਤੇ ਇੱਕ ਐਨਰਜੀ ਮਿਲ ਜਾਂਦੀ ਹੈ। 10-15 ਮਿੰਟ 'ਚ ਹੀ ਅਸੀਂ ਇਹਨਾਂ ਨੂੰ ਇੱਕ ਥੈਰੇਪੀ ਦਿੰਦੇ ਹਾਂ, ਜਿਵੇਂ ਮਾਲਿਸ਼ ਔਰ ਮਸਾਜ ਔਰ ਸਾਰਾ ਜੋ ਮਸ਼ੀਨਸ ਰੱਖੀਆਂ, ਤੇ ਉਸ ਤੋਂ ਬਾਅਦ ਫਿਰ ਇੱਕਦਮ ਚਾਰਜ ਹੋ ਕੇ ਫਿਰ ਦੁਬਾਰਾ ਚੱਲ ਪੈਂਦੇ ਨੇ।
ਅੱਛਾ, ਅਸੀਂ ਦੇਖ ਰਹੇ ਸੀਗੇ ਕਿ ਇੱਥੇ ਦਵਾਈਆਂ ਤੁਸੀਂ ਤੇਲ ਵਗੈਰਾ ਵੀ ਇੱਥੇ ਦਿੰਦੇ ਹੋ।
ਹਾਂ, ਮੈਡੀਸਿਨ ਦਾ ਵੀ
ਇੱਥੇ ਇਹਦਾ ਕੀ ਸਿਸਟਮ ਹੈ ਕਿ ਤੁਸੀਂ ਫ੍ਰੀ ਦੇ ਵਿੱਚ ਇਹ ਦਿੱਤੀਆਂ ਜਾਂਦੀਆਂ?
ਹਾਂ, ਇਹ ਮਾਤਾ ਜੀ ਹੈਗੇ ਨੇ, ਇਹ ਸਾਰਾ ਉੱਥੇ ਸੰਭਾਲਦੇ ਨੇ ਸ਼ੈਲਟਰ ਹੋਮ ਵੀ, ਤੇ ਨਾਲੇ ਮੈਡੀਸਿਨ ਦਾ ਅਸੀਂ ਇੱਥੇ ਲਗਾਇਆ ਸਟਾਲ, ਤੇ ਸਾਡੇ ਡਾਕਟਰਸ ਵਗੈਰਾ ਨਾਲ ਆਏ ਨੇ, ਤੇ ਸਾਰੀਆਂ ਜਿਹੜੀ ਜਿਹੜੀ ਮੈਡੀਸਿਨਸ ਆ ਸਾਰਿਆਂ ਨੂੰ ਫ੍ਰੀ ਚ ਦੇਈ ਜਾ ਰਹੇ ਨੇ। ਇਹ ਇੰਦਰੀ ਤੋਂ ਆਏ ਨੇ ਸਪੈਸ਼ਲ ਮੈਡੀਸਿਨ ਦੇਣ। ਇਹ ਮਾਤਾ ਜੀ, ਇਹਨਾਂ ਨਾਲ ਗੱਲ ਕਰ ਲਓ।
ਮਾਤਾ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਅਸੀਂ ਦੇਖ ਰਹੇ ਹਾਂ ਇੱਥੇ ਬਜ਼ੁਰਗ ਬੜੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ, ਤੇ ਤੁਹਾਡੇ ਵੱਲੋਂ ਇੱਕ ਬੜੀ ਸੋਹਣੀ ਸੇਵਾ ਕੀਤੀ ਜਾ ਰਹੀ ਹੈ ਕਿ ਇੱਥੇ ਜੋ ਬਜ਼ੁਰਗ ਹੈ ਉਹਨਾਂ ਦੀ ਦਵਾਈਆਂ ਦੇ ਕੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਹਾਲਾਤ ਵੀ ਜਿਹੜੇ ਨੇ ਕਈ ਵਾਰ ਇਦਾਂ ਦੇ ਹੋ ਜਾਂਦੇ ਕਿ ਤੁਰਿਆ ਨਹੀਂ ਜਾਂਦਾ ਹੈਗਾ। ਸੋ ਕੀ ਸਿਸਟਮ ਇੱਥੇ, ਕਿਵੇਂ ਤੁਸੀਂ ਸੇਵਾ ਨਿਭਾਉਂਦੇ ਹੋ?
ਅਸੀਂ ਸਾਰਿਆਂ ਨੂੰ ਜਿਵੇਂ ਕੋਈ ਦਰਦਾਂ ਹੁੰਦੀਆਂ, ਉਹਨਾਂ ਦੀ ਮਾਲਿਸ਼ ਕਰ ਦਿੱਤੀ, ਤੇ ਇੱਕ ਤੇ ਦਵਾਈਆਂ ਅਸੀਂ ਘੱਟ ਦਿੰਦੇ ਹਾਂ, ਆਯੁਰਵੇਦ ਦਾ ਅਸੀਂ ਜ਼ਿਆਦਾ ਦਿੰਦੇ ਹਾਂ, ਕਿਉਂਕਿ ਜਿਹੜੀਆਂ ਚੀਜ਼ਾਂ ਸਾਨੂੰ ਘਰ ਵਿੱਚ ਅਸੀਂ ਯੂਜ਼ ਕੀਤੀਆਂ ਨੇ ਤੇ ਸਾਨੂੰ ਫਰਕ ਪਿਆ। ਜਿਵੇਂ ਮੇਰੇ ਹਸਬੰਡ ਨੂੰ 25-30 ਸਾਲ ਪਹਿਲਾਂ ਯੂਰਿਕ ਐਸਿਡ ਬੜਾ ਵੱਧ ਗਿਆ ਸੀ, ਤੇ ਅਸੀਂ ਦੇਸੀ ਟੋਟਕੇ ਨਾਲ, ਜਿਵੇਂ ਹੁਣ ਇਹ ਵੇ, ਆਮ ਸਭ ਨੂੰ ਪਤਾ ਹੁੰਦਾ ਹੈ ਕਿ ਉਹ ਡੰਗਰਾਂ ਨੂੰ ਵੀ ਪਾਉਂਦੇ ਨੇ, ਸੂਹ ਮੇਥਰੇ, ਸੂਹ ਪਾਉਂਦੇ ਨੇ, ਤਾਰਾ ਮੀਰਾ, ਤੇ ਇੱਥੇ ਇਹ ਚੀਜ਼ਾਂ ਰੱਖੀਆਂ ਨੇ। ਮੈਂ ਆਪਣੇ ਹਸਬੰਡ ਦਾ ਜਿਵੇਂ ਯੂਰਿਕ ਐਸਿਡ ਵਧੀਆ ਹੁੰਦਾ ਸੀ, ਤੇ ਇਹ 2 ਚਮਚ ਮੈਂ ਕੱਚ ਦੇ ਗਲਾਸ ਹੀ ਰਾਤੀ ਭਿਗੋ ਦਿੰਦੀ ਸੀ ਤੇ ਸਵੇਰੇ ਉਹਨਾਂ ਨੂੰ ਦੇ ਦਿੰਦੀ ਸੀ, ਤੇ ਜਿੰਨੀ ਵੀ ਸਰੀਰ ਦੀ ਦਰਦਾਂ ਸੀ ਸਭ ਖਤਮ ਹੋ ਜਾਂਦੀ ਸੀ। ਤੇ ਉਹ ਪ੍ਰੈਕਟੀਕਲੀ ਅਸੀਂ ਇਹ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ ਕਿ ਉਹਨਾਂ ਨੂੰ ਦੱਸੀਏ ਕਿ ਤੁਸੀਂ ਦਵਾਈਆਂ ਵੱਲ ਨਾ ਜ਼ਿਆਦਾ ਜਾਓ, ਕਿ ਇਹ ਦੇਸੀ ਟੋਟਕੇ ਕਰੋ। ਜਿਵੇਂ ਹੁਣ ਇਹ ਹੈਗਾ, ਇਹ ਅਸੀਂ ਬਣਾਈ ਹੋਈ ਹੈ ਜਵੈਣ ਤੇ ਅਲਵੀਰਾ, ਉਹ ਅਸੀਂ ਘਰ ਯੂਜ਼ ਕਰਦੇ ਹਾਂ, ਆਸ਼ਰਮ ਵਿੱਚ ਵੀ ਸਭ ਨੂੰ ਦਿੰਦੇ ਹਾਂ ਪੇਟ ਠੀਕ ਕਰਨ ਵਾਸਤੇ। ਅਲਵੀਰਾ ਜਿਹੜਾ ਹੁੰਦਾ ਹੈ, ਤੇ ਉਹ ਇਹ ਸੁਕਾ ਕੇ ਰੱਖਿਆ ਹੋਇਆ ਤੇ ਇਹ
ਅੱਛਾ, ਮਤਲਬ ਦੇਸੀ ਦਵਾਈਆਂ ਦੇ ਨਾਲ ਇੱਥੇ ਇਲਾਜ ਜਿਹੜਾ ਕਰਦੇ।
ਹਾਂ, ਜੋ ਅਸੀਂ ਆਸ਼ਰਮ ਵਿੱਚ ਯੂਜ਼ ਕਰ ਰਹੇ ਹਾਂ ਔਰ ਜਿਸ ਦਾ ਸਭ ਨੂੰ ਆਰਾਮ ਆਇਆ ਹੋਇਆ, ਉਹ ਚੀਜ਼ਾਂ ਜਿਵੇਂ ਹੁਣ ਇਹ ਹੈਗਾ, ਇਹ ਤ੍ਰਿਫਲਾ ਹੈ, ਅਸੀਂ ਰਾਤੀ ਉੱਥੇ ਆਸ਼ਰਮ ਵਿੱਚ ਸਭ ਨੂੰ ਦਿੰਦੇ ਹਾਂ ਤੇ ਇਹ ਦੇਸੀ ਟੋਟਕੇ ਅਸੀਂ ਇੱਥੇ ਰੱਖੇ ਹੋਏ ਨੇ।
ਸ਼ੁਕਰੀਆ ਵੀਰ ਜੀ ਗੱਲਬਾਤ ਕਰਨ ਦੇ। ਸੋ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਟੋਟਕਾ ਜਿਹੜਾ ਇਹਨਾਂ ਦੇ ਵੱਲੋਂ ਰੱਖਿਆ ਗਿਆ ਹੈ। ਇੱਥੇ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗਾਂ ਦੇ ਵੱਲੋਂ ਵੀ ਜਿਹੜਾ ਇੱਥੇ ਆਪਣਾ ਟ੍ਰੀਟਮੈਂਟ ਕਰਵਾਇਆ ਜਾਂਦਾ ਹੈ ਜੀ।
ਜਿਵੇਂ ਕਿਸੇ ਨੂੰ ਅਸਥਮਾ ਦੀ ਪ੍ਰੋਬਲਮ ਹੋ ਗਈ ਹੈ, ਆਮ 60% ਦੇਖੋ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗ ਅਸਥਮਾ ਦੀ ਪ੍ਰੋਬਲਮ ਹੈ। ਤੇ ਇਹ ਜਿਹੜਾ ਅਸਥਮਾ ਸਾਡੇ ਉੱਤੇ, ਮੈਂ ਖੁਦ ਠੀਕ ਹੋਈ ਹਾਂ। ਇਹ ਚੀਜ਼ਾਂ ਅਸੀਂ ਘਰ ਪੀਸ ਕੇ, ਦਵਾਈਆਂ ਨਹੀਂ, ਇਹ ਦੇਸੀ ਟੋਟਕਿਆਂ ਨਾਲ। ਫਿਰ ਇੱਥੇ ਅਸੀਂ ਬਣਾ ਕੇ ਰੱਖਿਆ ਹੋਇਆ ਹੈ। ਨਾਲ ਦੱਸੀਦਾ ਹੈ, ਇਹ ਵੇਖੋ, ਇਹ ਪਾ ਕੇ, ਇਹ ਸ਼ਹਿਦ ਪਾ ਕੇ ਤੁਸੀਂ ਕਰੋ, ਕਿਉਂਕਿ ਇਹਦੇ ਵਿੱਚ ਕਾਲੀ ਮਿਰਚ, ਸੁੰਢ, ਪਿਪਲੀ ਦੀ ਮਾਤਰਾ, ਜਿਵੇਂ ਇਹਨਾਂ ਨੂੰ ਪੀਸ ਕੇ ਘਰ ਬਣਾਉਣੀ ਹੈ। ਘਰੇਲੂ ਚੀਜ਼ਾਂ ਨਾਲ ਅਸੀਂ ਇਲਾਜ ਕਹਿੰਦੇ, ਤੁਸੀਂ ਕਰੋ, ਦਵਾਈਆਂ ਵੱਲ ਜ਼ਿਆਦਾ ਨਾ ਜਾਓ। ਪਰ ਲੋਕਾਂ ਨੂੰ ਹੁੰਦਾ ਦਵਾਈਆਂ ਵੀ, ਦਵਾਈਆਂ ਵੀ ਰੱਖ ਦਿੱਤੀਆਂ ਨੇ ਤੇ ਇਹ ਵੀ ਰੱਖ।
ਸੋ ਤੁਸੀਂ ਵੇਖੋ ਕਿ ਜੋ ਆਪਣੇ ਘਰ ਵਰਤਦੇ ਨੇ, ਉਹੀ ਚੀਜ਼ਾਂ ਜਿਹੜੀਆਂ ਨੇ ਇੱਥੇ ਇਹਨਾਂ ਦੇ ਵੱਲੋਂ ਵਰਤਾਈਆਂ ਜਾਂਦੀਆਂ ਨੇ। ਸੋ ਤੁਸੀਂ ਵੇਖੋ ਕਿ ਕਿਵੇਂ ਜੇਕਰ ਇੱਥੇ ਕੋਈ ਬਜ਼ੁਰਗ ਇੱਥੇ ਬਿਮਾਰ ਹੁੰਦੇ ਨੇ ਜਾਂ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਆਉਂਦੀ ਹੈ, ਤੇ ਇਹਨਾਂ ਦੇ ਵੱਲੋਂ ਇੱਥੇ ਜੋ ਹੈ ਬੀਪੀ ਵਗੈਰਾ ਵੀ ਚੈੱਕ ਕੀਤੇ ਜਾਂਦੇ ਆ, ਫ੍ਰੀ ਦੇ ਵਿੱਚ ਦਵਾਈਆਂ ਵੀ ਜਿਹੜੀਆਂ ਨੇ ਉਹ ਬਜ਼ੁਰਗਾਂ ਨੂੰ ਦਿੱਤੀਆਂ ਜਾਂਦੀਆਂ ਨੇ।
ਇਹ ਹੈਲਥ ਇੰਸਪੈਕਟਰ ਨੇ। ਵੀਰ ਜੀ, ਤੁਸੀਂ ਕਿੱਥੇ ਹੈਲਥ ਇੰਸਪੈਕਟਰ?
ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਵੱਲੋਂ ਬੜੀ ਸੇਵਾ ਸੋਹਣੀ ਕੀਤੀ ਜਾ ਰਹੀ ਹੈ। ਬਜ਼ੁਰਗ ਅਕਸਰ ਜ਼ਿਆਦਾ ਭੀੜ ਹੋਵੇ ਉੱਥੇ ਆ ਕੇ ਬਿਮਾਰ ਹੋ ਜਾਂਦੇ ਆ। ਕਿਵੇਂ ਸੇਵਾ ਕਰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਤੌਰ civil surgeon officer Ludhiana Baljit Singh, health inspector, ਅਸੀਂ ਇੱਥੇ ਹਰ ਸਾਲ ਇੱਕ ਸਾਹਿਬਜ਼ਾਦਿਆਂ ਨੂੰ ਇੱਕ ਕਿਸੇ ਨਾ ਕਿਸੇ ਆਰਟੀਕਲ 'ਚ ਕਿਸੇ ਨਾ ਕਿਸੇ ਕੁਛ ਇੱਕ ਸਪੈਸ਼ਲ ਸੇਵਾ ਦੇ ਤੌਰ ਤੇ ਆਉਂਦੇ ਹਾਂ। ਅੱਜ ਐਰਕੀ ਸਾਡਾ ਜਿਹੜਾ ਵੀਰ ਜੀ ਹੋਣਾਂ ਦੇ ਨਾਲ ਮਸਾਜ ਦਾ, ਪਲੱਸ ਇਹਨਾਂ ਨੇ ਸਾਰੀ ਮੈਡੀਸਨ ਪ੍ਰੋਵਾਈਡ ਕੀਤੀ। ਅਸੀਂ ਜਿਹੜੇ ਵੀ ਕੋਈ ਹਲਕੀ ਫੁਲਕੀ, ਜਿਵੇਂ ਠੰਡ ਦੇ ਵਿੱਚ ਕੋਈ ਆਉਂਦਾ, ਸਕੂਟਰ ਤੇ ਆਉਂਦਾ, ਮੋਟਰਸਾਈਕਲ ਤੇ ਆਉਂਦਾ, ਲੰਮੀਆਂ ਲਾਈਨਾਂ ਤੇ ਕੋਈ ਪੇਨ ਵਾਲਾ ਆਉਂਦਾ, ਅਸੀਂ ਖਾਂਸੀ, ਉਹ ਅਸੀਂ ਜਿਹੜੀ ਹੈਗੀ ਇੱਥੇ ਮੈਡੀਸਨ ਇਹਨਾਂ ਨੇ ਪ੍ਰੋਵਾਈਡ ਕੀਤੀ। ਅਸੀਂ ਉਹਨਾਂ ਨੂੰ ਲੋੜ ਅਨੁਸਾਰ ਜਿਹੜੀ ਹੈਗੀ ਸਾਰਿਆਂ ਨੂੰ ਦਿੰਦੇ ਆ ਤੇ ਬਹੁਤ ਵਧੀਆ ਉਪਰਾਲਾ ਵਾ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਵੀ ਜਿਹੜੀ ਸੰਗਤ ਆਉਂਦੀ ਆ ਇੱਥੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਦੀ ਧਰਤੀ ਆ, ਉੱਥੇ ਨਮਨ ਕਰਨ ਆਉਂਦੀ ਆ ਤੇ ਅਸੀਂ ਕਹਿੰਦੇ ਵਧੀਆ ਆ ਕੇ ਜਿਹੜੇ ਦਰਸ਼ਨ ਹੋਣ। ਸਭ ਤੋਂ ਜ਼ਿਆਦਾ ਇਹ ਹੈ ਕਿ ਜਿਹੜਾ ਥੈਰੇਪੀਸ ਦਿੰਦੇ ਆ ਸਾਡੇ ਸਾਰਾ ਸੇਵਾਦਾਰ, ਉਹ ਥੈਰੇਪੀਸ ਦੇ ਨਾਲ ਹਰ ਸੰਗਤ ਦੇ ਜਿਹੜਾ ਹੈਗਾ ਉਹ ਰਿਲੀਫ ਉਹਨਾਂ ਨੂੰ ਮਿਲਦੀ ਆ ਤੇ ਉਹ ਲੰਮਾ ਸਮਾਂ ਤੱਕ ਇੱਥੇ ਸੇਵਾ ਵੀ ਕਰਦੇ ਆ, ਕਿਉਂਕਿ ਇੱਥੇ ਬਜ਼ੁਰਗ ਵੱਖ-ਵੱਖ ਲੰਗਰ ਹਫ਼ਤੇ ਤੋਂ ਚੱਲ ਰਹੇ ਆ, ਲੰਗਰ ਚੱਲ ਰਹੇ ਆ, ਸੇਵਾ ਚੱਲ ਰਹੀ ਆ, ਉਹਨਾਂ ਨੂੰ ਵੀ ਕਈ ਵਾਰ ਕੁਝ ਚੀਜ਼ ਦੀ ਲੋੜ ਪੈਂਦੀ ਆ ਤੇ ਬਹੁਤ ਸਾਰੇ ਸਟਾਲ ਲੱਗੇ ਆ, ਉੱਥੇ ਅਸੀਂ ਵੀ ਇਹ ਸੇਵਾ ਕਰ ਰਹੇ ਹਾਂ।
ਅੱਛਾ, ਇੱਥੇ ਕਿੰਨੇ ਕੁ ਜਾਣੇ ਦਿਨ ਦੇ ਵਿੱਚ ਤੁਸੀਂ ਦਵਾਈਆਂ ਦਿੰਦੇ ਹੋ? ਕਿੰਨੇ ਕੁ ਲੋਕ ਇੱਥੇ ਪਹੁੰਚ ਜਾਂਦੇ ਆ ਬਜ਼ੁਰਗ?
ਬਹੁਤ ਆਉਂਦੇ ਆ ਜੀ, ਚੱਲੀ ਜਾਂਦਾ ਵਾ। ਮੈਂ ਹਾਂ, ਗਿਣ ਹੀ ਨਹੀਂ ਸਕਦੇ। ਕਈ ਵਾਰ ਸਾਡੇ ਤੋਂ ਸਲਿੱਪ ਲਿਖਣ ਦਾ ਵੀ ਲੋੜ ਨਹੀਂ ਹੁੰਦੀ, ਪੈਂਦੀ ਨਹੀਂ, ਇੰਨੀ ਨਹੀਂ ਪੈਂਦੀ ਨਹੀਂ ਸਲਿੱਪ ਲਿਖਣ ਦੀ ਵੀ ਲੋੜ, ਇੰਨੇ ਰਸ਼ ਹੋ ਜਾਂਦਾ ਵਾ। ਤੇ ਜੋ ਕਿਸੇ ਨੂੰ ਜਿੰਨੀ ਜਿੰਨੀ ਦਵਾਈ ਦਿੰਦੇ ਆ, ਅਗਲਾ ਲੋੜ ਅਨੁਸਾਰ ਹੀ ਹਰ ਕੋਈ ਲੋੜ ਅਨੁਸਾਰ ਹੀ ਦਵਾਈ ਖੜਦਾ ਵਾ, ਜਿੰਨੀ ਕੋ ਖੁਦ ਕਹਿ ਦਿੰਦੇ ਸਾਨੂੰ ਇੱਕ ਦੋ ਖੁਰਾਕ ਦੇ ਦਿਓ, ਸਾਡਾ ਇੰਨੇ ਨਾਲ ਹੀ ਆ। ਕੋਈ ਕਈ ਵਾਰ ਕੋਈ ਕਿਸੇ ਦੀ ਮੈਡੀਸਨ ਲੱਗੀ ਹੁੰਦੀ ਆ, ਉਹ ਛੱਡ ਘਰ ਰਹਿ ਜਾਂਦੀ ਆ, ਉਹਨੂੰ ਜ਼ਰੂਰਤ ਮੁਤਾਬਕ ਉਹਨੂੰ ਮਿਲ ਜਾਂਦੀ ਆ ਤੇ ਉਹ ਵੀ ਉਹ ਜਿਹੜੇ ਹੈਗਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਤੇ ਸਾਡੀ ਸੇਵਾ ਵੀ ਜਿਹੜੀ ਸਫਲ ਹੈ। ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਜਿਹੜਾ ਤੁਸੀਂ ਵੀ ਇਹ ਮੀਡੀਆ ਦੇ ਉੱਤੇ ਸਾਰਾ ਇਹ ਚੀਜ਼ ਨੂੰ ਵਿਖਾਇਆ, ਤੁਹਾਨੂੰ ਵੀ ਸਾਰਾ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਵੇਖੋ ਜੀ, ਸੋ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਥੇ ਜੀ ਜੀ ਜੀ
ਇਹ ਕਰੋ ਵੀ ਜਿੱਥੇ ਆਪਾਂ ਇੰਨੇ ਪ੍ਰਚਾਰ ਕਰਦੇ ਆ ਨਾ, ਉੱਥੇ ਨਸ਼ਿਆਂ ਦਾ ਵੀ ਥੋੜਾ ਜਿਹਾ ਦੂਰ ਕਰੋ ਨਾ। ਘਰ ਘਰ ਜਾ ਕੇ ਕੋਈ ਗਰੀਬ ਹੈ ਇਨਸਾਨ ਹਨਾ, ਆਪਾਂ ਲੰਗਰ ਇੰਨੇ ਇੰਨੇ ਲਾਣੇ ਆ, ਲੰਗਰ ਤਾਂ ਰੱਜੇ ਹੋਏ ਖਾ ਕੇ ਜਾਂਦੇ ਆ। ਜਿਹੜੀ ਆਪਣੀ ਸਿੱਖ ਸੰਸਥਾ ਹੈ, ਉਹਨਾਂ ਨੂੰ ਇੱਕ ਘਰ ਜਾ ਕੇ ਇੱਕ ਆਪਣੀ ਸੁਸਾਇਟੀ ਬਣਾਉਣ, ਉੱਥੇ ਜਾ ਕੇ ਦੇਖਣ ਵੀ ਕਿਸ ਘਰ ਦੀ ਛੱਤ ਚੋਂਦੀ ਹੈ, ਕਿਸ ਘਰ ਦੇ ਬੱਚੇ ਇੰਟੈਲੀਜੈਂਟ ਉਹ ਛੱਤਾਂ ਥੱਲੇ ਰਹਿੰਦੇ ਨੇ। ਖੁਦ ਮੇਰੇ ਰਹਿੰਦੇ ਨੇ ਐਨੇ।
ਸੋ ਬਿਲਕੁਲ ਮੀਡੀਆ ਦੇ ਰੂਬਰੂ ਸਾਰੇ ਲੋਕ ਹੁੰਦੇ ਨੇ ਤੇ ਅਸੀਂ ਵੀ ਇੱਕ ਮੈਸੇਜ ਜਿਹੜਾ ਲੋਕਾਂ ਨੂੰ ਜ਼ਰੂਰ ਦੇਣਾ ਚਾਹਾਂਗੇ ਕਿ ਤੁਸੀਂ ਵੀ ਉਪਰਾਲੇ ਜ਼ਰੂਰ ਕਰੋ ਕਿ ਆਪਣੇ ਆਪ ਨੂੰ ਅੱਗੇ ਲੈ ਕੇ ਆਓ ਨਸ਼ਿਆਂ ਦੇ ਖਾਤਰ। ਇਹਨਾਂ ਨੇ ਗੱਲ ਕੀਤੀ ਹੈ ਕਿ ਨਸ਼ਿਆਂ ਨੂੰ ਦੂਰ ਕਰਨ ਦੇ ਲਈ ਵੀ ਜ਼ਰੂਰ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ। ਸੋ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ, ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਅੰਦਰ ਜਾ ਕੇ ਕਿ ਕਿਵੇਂ ਬਜ਼ੁਰਗਾਂ ਦੀ ਸੇਵਾ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ, ਕਿ ਮਸ਼ੀਨਾਂ ਦੇ ਰਾਹੀਂ ਜਿਹੜਾ ਬਜ਼ੁਰਗਾਂ ਦੀ ਸੇਵਾ ਹੁੰਦੀ ਹੈ, ਲੱਤਾਂ ਘੁੱਟੀਆਂ ਜਾਂਦੀਆਂ ਨੇ।
ਮਸ਼ੀਨ ਵਿਖਾਈਏ।
ਅਸੀਂ ਦੇਖਦੇ ਹਾਂ ਕਿ ਅਕਸਰ ਬਜ਼ੁਰਗ ਜਿਹੜੇ ਨੇ, ਕਿਉਂਕਿ ਬੜਾ ਲੰਮਾ ਪੈਂਡਾ ਇੱਥੋਂ ਕਰਨਾ ਪੈਂਦਾ ਹੈ, ਟਰਾਲੀਆਂ, ਟਰੈਕਟਰ, ਵਾਹਨ ਜਿਹੜੇ ਨੇ ਉਹ ਪਿੱਛੇ ਸੰਗਤਾਂ ਖਿਲਾਰ ਕੇ ਆਉਂਦੀਆਂ ਨੇ ਤੇ ਇੱਥੇ ਬਜ਼ੁਰਗਾਂ ਦੀ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ।
ਇਹ ਫੁੱਟ ਮਸਾਜਰ
ਜੀ ਵੀਰ ਜੀ, ਇਹ ਕਾਹਦੇ ਲਈ ਮਸ਼ੀਨ ਰੱਖੀ?
ਇਹ ਜਿਹੜੀ ਹੈਗੀ ਹੈ, ਜਿਵੇਂ ਹੁਣ ਕਈਆਂ ਦੇ ਪੈਰ ਦੁਖਦੇ ਨੇ ਚੱਲ ਚੱਲ ਕੇ, ਤੇ ਇਹ ਫੁੱਟ ਮਸਾਜਰ ਹੈ, ਆਟੋਮੈਟਿਕ ਇਹ ਹੀਟ ਵੀ ਪ੍ਰੋਡਿਊਸ ਕਰਦਾ ਹੈ, ਵਾਈਬ੍ਰੇਸ਼ਨ ਵੀ, ਔਰ ਪ੍ਰੈਸ ਕਰਦਾ ਰਹਿੰਦਾ ਹੈ।
ਜੀ। ਬਾਪੂ ਜੀ, ਆਰਾਮ ਮਿਲ ਰਿਹਾ ਲੱਤਾਂ ਨੂੰ?
ਹਾਂ ਜੀ, ਹਾਂ ਜੀ, ਹਾਂ ਜੀ, ਬਹੁਤ ਆਰਾਮ ਮਿਲਦਾ ਜੀ।
ਕਿੱਥੋਂ ਚੱਲ ਕੇ ਆਏ ਹੋ ਪਿੱਛੋਂ?
ਮੈਂ ਲੁਧਿਆਣਾ ਤੋਂ ਆਇਆ ਜੀ, ਪਿੰਡ ਹਸਨਪੁਰਾ।
ਅੱਛਾ, ਇੱਥੇ ਲੱਤਾਂ ਦੁਖਦੀਆਂ ਹੋਣੀਆਂ ਨੇ ਤੇ ਪੈਰਾਂ ਨੂੰ ਆਰਾਮ ਮਿਲ
ਹਾਂ ਜੀ, ਹਾਂ ਜੀ, ਪੂਰਾ ਆਰਾਮ ਮਿਲਦਾ ਜੀ।
ਰਿਹਾ? ਦੀ ਤੁਸੀਂ ਬੈਠੇ ਹੋ, ਆਰਾਮ ਮਿਲ ਰਿਹਾ?
ਹਾਂਜੀ, ਬਹੁਤ ਜ਼ਿਆਦਾ ਆਰਾਮ ਮਿਲ ਰਿਹਾ।
ਸੋ ਤੁਸੀਂ ਵੇਖੋ ਕਿ ਹਰ ਇੱਕ ਦੇ ਵੱਲੋਂ ਇਹ ਸ਼ਹੀਦੀ ਧਰਤੀ ਦੇ ਉੱਤੇ ਹਰ ਇੱਕ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਤੇ ਇੱਥੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਸੇਵਾ ਇਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਕਿ ਦੂਰੋਂ ਤੁਰ ਕੇ ਆਉਂਦੇ ਨੇ ਤੇ ਉਹਨਾਂ ਦੀਆਂ ਲੱਤਾਂ ਘੁੱਟਣ ਦੀ ਸੇਵਾ ਇੱਥੇ ਕੀਤੀ ਜਾਂਦੀ ਹੈ ਮਸ਼ੀਨਾਂ ਦੇ ਰਾਹੀਂ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਇਸੇ ਤਰ੍ਹਾਂ ਤੁਸੀਂ ਜੁੜੇ ਰਹੋ The Summer News ਦੇ ਨਾਲ।